ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਇੰਡੀਆ ਦੇ ਮਹਾਨ ਰੁੱਖਾਂ ਬਾਰੇ ਗੱਲ ਕਰਦੇ ਹਾਂ, ਅੱਜ ਅਸੀਂ ਇੱਕ ਨਲੂਰ ਟੈਮਰਿੰਡ ਗਰੂਵ ਜਿਹੜਾ ਹੈਗਾ ਸਾਡਾ ਬਹੁਤ ਹੀ ਪੁਰਾਣੇ ਇਮਲੀ ਦੇ ਰੁੱਖ ਮੌਜੂਦ ਹੈ ਕਰਨਾਟਕਾ ਦੇ ਵਿੱਚ, ਇਹਦੇ ਬਾਰੇ ਚਰਚਾ ਕਰਾਂਗੇ। ਇਹ ਨਲੂਰ ਇੱਕ ਵਿਲੇਜ ਹੈਗਾ ਕਰਨਾਟਕਾ ਦੇ ਵਿੱਚ, ਉੱਥੇ ਇਹ ਸਾਰੇ ਜਿਹੜੇ 300 ਇਮਲੀ ਦੇ ਰੁੱਖ ਮੌਜੂਦ ਆ। ਇਹ ਬਹੁਤ ਹੀ ਪੁਰਾਤਨ ਰੁੱਖ ਆ, ਮਤਲਬ ਸਾਰੇ ਰੁੱਖ ਜਿਹੜੇ 100 ਸਾਲ ਤੋਂ ਉੱਪਰ ਆ। ਤੇ ਮਤਲਬ ਏਰੀਆ ਜਿਹੜਾ ਹੈਗਾ ਇਸ ਗਰੂਵ ਦਾ 21 ਹੈਕਟੇਅਰ ਹੈਗਾ, ਮਤਲਬ ਅਰਾਊਂਡ 53 ਏਕੜ ਲੈਂਡ ਵਿੱਚ ਇਹ ਫੈਲਿਆ ਹੋਇਆ। ਤਾਂ ਇਹ ਮਤਲਬ ਕਹਿਣ ਦਾ ਇਹਦੇ 'ਚ 18 ਦਰਖਤ ਜਿਹੜੇ ਹੈਗੇ 300 ਸਾਲ ਤੋਂ ਉੱਪਰ ਕਹੇ ਜਾਂਦੇ ਆ। ਉਹਦੇ ਵਿੱਚੋਂ ਇੱਕ ਦਰਖਤ ਕਾਰਬਨ ਡੇਟਿੰਗ ਨਾਲ ਪਤਾ ਲੱਗਿਆ ਵੀ ਟੈਕਨੀਕ ਨਾਲ ਵੀ ਦਰਖਤ ਨੰਬਰ 155 ਜਿਹੜਾ ਹੈਗਾ ਉਹਦੀ ਉਮਰ 400 ਸਾਲ ਤੋਂ ਵੱਧ ਸੀਗੀ। ਇਸ ਲਈ ਇਹ ਮਹਾਨ ਰੁੱਖਾਂ 'ਚ ਆਉਂਦੇ ਹੈਗੇ ਆ। ਤਾਂ ਇਹਨੂੰ ਜਿਹੜਾ ਇਹਦੀ ਕਰਨਾਟਕਾ ਜਿਹੜਾ ਸਟੇਟ ਫੋਰੈਸਟ ਹੈਗਾ, ਉਹਨਾਂ ਨੇ ਇੰਡੀਆ ਦੀ ਪਹਿਲੀ ਬਾਇਓ ਹੈਰੀਟੇਜ ਸਾਈਟ ਡਿਕਲੇਅਰ ਕੀਤਾ ਇਹਨੂੰ, ਮਤਲਬ ਕਹਿੰਦਾ ਇਸ ਗਰੂਵ ਨੂੰ। ਤਾਂ ਗੱਲ ਇਸ ਤਰ੍ਹਾਂ ਹੈਗੀ ਆ, ਡਿਕਲੇਅਰ ਤਾਂ ਉਹਨਾਂ ਨੇ ਕੀਤਾ ਹੈਗਾ, ਪਰ ਇਹਨਾਂ ਦੀ ਹਾਲਾਤ ਜਿਹੜੀ ਹੈਗੀ ਇਸ ਵਕਤ ਇਸ ਗਰੂਵ ਦੀ ਕੋਈ ਬਾਹਲੀ ਚੰਗੀ ਨਹੀਂ ਹੈਗੀ। ਇਸ ਨੂੰ ਹੋਰ ਪ੍ਰੋਟੈਕਸ਼ਨ ਦੀ ਲੋੜ ਹੈ, ਕਿਉਂਕਿ ਇਹਦੀ ਪੂਰੀ ਬਾਊਂਡਰੀ ਵੀ ਨਹੀਂ ਹੈਗੀ, ਮਤਲਬ ਕਹਿੰਦਾ ਪੂਰੀ ਫੈਂਸਿੰਗ ਨਹੀਂ ਕੀਤੀ। ਇਸ ਲਈ ਜਿਹੜੇ ਲੋਕ ਲੱਕੜ ਚੁਗਣ ਆਉਂਦੇ ਆ ਜਾਂ ਮਤਲਬ ਅਵਾਰਾ ਪਸ਼ੂ ਘੁੰਮਦੇ ਆ ਉੱਥੇ, ਇਹਦੀ ਹਾਲਤ ਬਾਹਲੀ ਸਹੀ ਨਹੀਂ। ਇਹਨੂੰ ਸਾਨੂੰ ਇੱਕ ਹੈਰੀਟੇਜ ਸਾਈਟ ਡਿਕਲੇਅਰ ਜਦੋਂ ਕੀਤੀ ਹੈ, ਬਾਇਓ ਹੈਰੀਟੇਜ ਸਾਈਟ, ਤਾਂ ਇਸ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ। ਹੁਣ ਦੱਸਣਾ ਚਾਹਾਂਗੇ ਇਹਦੇ ਨਾਲ ਜੁੜੀ ਇੱਕ ਜਿਹੜੀ ਨਲੂਰ ਦੀ ਕਹਾਣੀ ਹੈਗੀ ਇਹ, ਜਾਂ ਇਹਨੂੰ ਕਹਿੰਦਾ ਕਿੰਗਜ਼ ਸਕੈਟਰਡ ਟ੍ਰੈਜਰ ਬੋਲਿਆ ਜਾਂਦਾ ਇਸ ਜਿਹੜੇ ਗਰੂਵ ਨੂੰ। ਉੱਥੇ ਰਾਜੇ ਨੇ ਆਪਣਾ ਖਜ਼ਾਨਾ ਦੱਬਿਆ, ਉਹਦੇ ਬਾਰੇ ਗੱਲ ਕਰਾਂ ਕਿਵੇਂ ਉਹ ਖਜ਼ਾਨੇ ਦੀ ਗੱਲ ਆਉਂਦੀ ਹੈਗੀ ਆ। ਇਹ ਨਲੂਰ ਜਿਹੜਾ ਸੀਗਾ ਪੁਰਾਣੇ ਸਮਿਆਂ ਦੇ ਵਿੱਚ ਇੱਕ ਛੋਟਾ ਕਿੰਗਡਮ ਸੀਗਾ। ਤਾਂ ਇਹ ਕਿਲ੍ਹੇ ਦੇ ਰਾਊਂਡ ਘੁੰਮਿਆ ਹੋਇਆ ਸੀ ਜਿਹੜਾ ਕਿੰਗਡਮ ਸੀਗਾ। ਤਾਂ ਇਹਨਾਂ ਦੇ ਇੱਕ ਜਿਹੜੇ ਰਾਜਾ ਸੀਗਾ ਦੀ ਬਹੁਤ ਹੀ ਸੁੰਦਰ ਇੱਕ ਕੁੜੀ ਸੀਗੀ, ਜਿਹਨੂੰ ਮਤਲਬ ਕਹਿੰਦਾ ਇੱਕ ਨਾਲ ਹੀ ਨੇਬਰਿੰਗ ਜਿਹੜਾ ਰਾਜਾ ਸੀਗਾ, ਡਾਲੀ ਕੋਟਾ ਦਾ ਇੱਕ ਰਾਜਾ ਸੀ, ਉਹ ਉਹਨੂੰ ਪਸੰਦ ਕਰਨ ਲੱਗ ਜਾਂਦਾ ਉਸੀ ਕੁੜੀ ਨੂੰ। ਤਾਂ ਜਿਹੜਾ ਰਾਜਾ ਹੁੰਦਾ ਨਲੂਰ ਦਾ, ਉਸ ਨੂੰ ਰਿਜੈਕਟ ਕਰਦਾ ਸੀ, ਤੇਰਾ ਸਾਡੀ ਕੁੜੀ ਦਾ ਤੇਰੇ ਨਾਲ ਵਿਆਹ ਨਹੀਂ ਕਰਨਾ। ਉਹ ਗੁੱਸੇ 'ਚ ਆ ਕੇ ਇਸ ਨੂੰ ਘੇਰਾ ਪਾ ਲੈਂਦਾ ਹੈਗਾ। ਪਰ ਨਾਲ ਨਾਲ ਉਹਨੂੰ ਇਹ ਨਹੀਂ ਪਤਾ ਹੁੰਦਾ ਰਾਜੇ ਨੂੰ, ਨਲੂਰ ਦੇ ਨੂੰ, ਵੀ ਸਾਡੀ ਜਿਹੜੀ ਕੁੜੀ ਹੈਗੀ ਉਹ ਅਸਲ ਵਿੱਚ ਉਹਦੇ ਨਾਲ, ਰਾਜੇ ਨਾਲ ਪਿਆਰ ਵੀ ਕਰਦੀ ਹੁੰਦੀ ਹੈ। ਉਹ ਉਸ ਨੂੰ ਮਤਲਬ ਕਹਿੰਦਾ ਜਿਹੜਾ ਉਹਦਾ ਜਿਹੜਾ ਕਿਲ੍ਹਾ ਹੁੰਦਾ, ਕਿਲ੍ਹੇ ਦਾ ਖੁਫੀਆ ਦਰਵਾਜ਼ਾ ਥੱਲਿਓਂ ਜਿਹੜਾ ਅੰਡਰਗਰਾਊਂਡ ਦਰਵਾਜ਼ੇ ਬਾਰੇ ਦੱਸ ਦਿੰਦੀ ਆ। ਤੇ ਇਸ ਨਾਲ ਉਹ ਜਿਹੜਾ ਰਾਜਾ ਹੁੰਦਾ ਡਾਲੀ ਕੋਟੀ ਦਾ, ਉਹ ਮਤਲਬ ਉੱਤੇ ਕਬਜ਼ਾ ਕਰ ਲੈਂਦਾ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਰਾਜਾ ਫਟਾਫਟ ਜਿਹੜਾ ਨਲੂਰ ਦਾ ਹੁੰਦਾ, ਫਟਾਫਟ ਕੀ ਕਰਦਾ, ਆਪਣਾ ਖਜ਼ਾਨਾ ਹੈਗਾ ਇਸ ਇਲਾਕੇ ਦੇ ਫੋਰਟ ਦੇ ਅਲੱਗ-ਅਲੱਗ ਹਿੱਸਿਆਂ 'ਚ ਦੱਬ ਦਿੰਦਾ ਸੋਨੇ ਚਾਂਦੀ ਨੂੰ। ਤੇ ਨਾਲ ਹੀ ਉਹ ਜਿਹੜੇ ਸਾਡੇ ਇਮਲੀ ਦੇ ਬੀਜ ਹੁੰਦੇ ਆ ਉਹ ਵੀ ਦੱਬ ਦਿੰਦਾ, ਇੱਧਰ ਉੱਧਰ ਸਾਰੇ ਖਿੰਡਾ ਦਿੰਦਾ ਹੈਗਾ। ਤਾਂ ਇਸ ਨਾਲ ਕੀ ਹੁੰਦਾ, ਜਿਹੜੇ ਇਮਲੀ ਜਿਹੜੀ ਇਹ ਕਿਹਾ ਜਾਂਦਾ, ਇੱਥੋਂ ਇਮਲੀ ਦੇ ਰੁੱਖ ਜਿਹੜੇ ਪੈਦਾ ਹੋਏ ਆ ਇਸ ਨਲੂਰ ਜਿਹੜੇ ਪਿੰਡ ਦੇ ਵਿੱਚ। ਤਾਂ ਇਹ ਜਿਹੜੀ ਸਟੋਰੀ ਸੀ ਵੀ ਜਿਹੜੇ ਇਮਲੀ ਦਾ ਗਰੂਵ ਹੈਗਾ ਇੰਨਾ ਪੁਰਾਣਾ, ਜਿਹੜੇ ਲੋਕਲ ਲੈਜੈਂਡ ਬੋਲਦੇ ਹੈਗੇ, ਵੈਸੇ ਤਾਂ ਸਾਇੰਟੀਫਿਕਲੀ ਤਾਂ ਉਹ 400 ਸਾਲ ਦੀ ਪੁਰਾਣੀ ਇਮਲੀ ਦੱਸਦੇ, ਬਾਕੀ ਜਿਹੜੇ ਲੋਕਲ ਲੋਕ ਦੱਸਦੇ, ਜਿਹੜੇ ਪੁਰਾਣੇ ਬਜ਼ੁਰਗ ਹੈਗੇ ਆ, ਉਹ ਦੱਸਦੇ 800 ਤੋਂ 900 ਸਾਲ ਪੁਰਾਣੇ ਇਹ ਰੁੱਖ ਮੌਜੂਦ ਆ ਪੁਰਾਣੇ ਸਮਿਆਂ ਤੋਂ। ਤਾਂ ਇਸ ਲਈ ਇਹ ਕਹਾਣੀ ਜੁੜੀ ਹੋਈ ਹੈ ਇਸ ਜਿਹੜੇ ਨਲੂਰ ਜਿਹੜਾ ਸਾਡਾ ਹੈਗਾ ਟੈਮਰਿੰਡ ਗਰੂਵ, ਜਿਹੜਾ ਇਮਲੀ ਦੇ ਗਰੂਵ ਹੈਗਾ, ਇਹਨੂੰ ਇੰਡੀਆ ਦੇ ਵਿੱਚ ਫੋਰੈਸਟ ਡਿਪਾਰਟਮੈਂਟ ਕਰਨਾਟਕਾ ਨੇ ਫਸਟ ਬਾਇਓ ਹੈਰੀਟੇਜ ਸਾਈਟ ਡਿਕਲੇਅਰ ਕੀਤਾ ਹੋਇਆ। ਇਹਨੂੰ ਬਹੁਤ ਹੀ ਪੁਰਾਣੇ ਰੁੱਖ ਹੈ ਇੱਥੇ ਮਤਲਬ। ਧੰਨਵਾਦ ਜੀ।